ਲਾਪਰਵਾਹੀ ਤੇ ਤੇਜ਼ ਰਫ਼ਤਾਰੀ ਕਿਸ ਤਰ੍ਹਾਂ ਕਿਸੇ ਦੀ ਜਾਨ ਤੇ ਭਾਰੀ ਪੈ ਸਕਦੀ ਹੈ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਸਾਹਮਣੇ ਤੋਂ ਆ ਰਹੇ ਇੱਕ ਟਰੈਕਟਰ ਦੇ ਵੱਲੋਂ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਅਜਿਹੀ ਟੱਕਰ ਮਾਰੀ ਕਿ ਦੇਖਦੇ ਦੇਖਦੇ ਉਹ ਸੜਕ ਤੋਂ ਜਾ ਕੇ ਨੀਚੇ ਡਿੱਗ ਪਿਆ ਤੇ ਫਟਾਫਟ ਫਿਰ ਟਰੈਕਟਰ ਸਵਾਰ ਵੀ ਉਤਰ ਕੇ ਉਸ ਨੌਜਵਾਨ ਨੂੰ ਚੱਕਦੇ ਨੇ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ। ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਰੋਡੇ ਤੋਂ ਸਾਹਮਣੇ ਆਇਆ, ਜਿੱਥੇ ਟਰੈਕਟਰ ਦੇ ਉੱਪਰ ਉੱਚੀ ਉੱਚੀ ਸਪੀਕਰ ਲਗਾ ਕੇ ਰਫ਼ਤਾਰ ਦੇ ਨਾਲ ਆ ਰਿਹਾ ਟਰੈਕਟਰ, ਜਿਸ ਦੇ ਵੱਲੋਂ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਆਓ ਜਾਣਦੇ ਹਾਂ ਜ਼ਖਮੀ ਦਾ ਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਵੱਲੀਆਂ।
ਤੇ ਕਿੱਥੋਂ ਆ ਰਹੇ ਸੀ ਕਿੱਥੇ?
ਪੀਰੋ ਜਾ ਰਿਹਾ ਸੀ।
ਹੈ?
ਪੀਰੋ ਜਾ ਰਿਹਾ ਸੀ ਮੈਂ ਪੱਠੇ ਲੈ ਕੇ।
ਪੀਰੂ ਵਾਲੇ ਕੋਲ ਪਹੁੰਚੇ?
ਹਾਂਜੀ, ਆ ਰਿਹਾ ਮੈਂ ਸਕੂਲ ਕੋ ਆ ਗਿਆ।
ਹਾਂ
ਮੈਂ ਮੋਟਰਸਾਈਕਲ ਮੱਠਾ ਕਰ ਲਿਆ, ਉਹਦਾ ਉਹਦੇ ਹੱਥ ਖਲੋਤਾ ਵਿੱਚ ਵਿੱਚ ਮਾਰ ਕੇ ਭੱਜ ਗਏ ਨੇ।
ਹਾਂ। ਉਹ ਕਿੱਧਰੋਂ ਆ ਰਹੇ ਸੀਗੇ?
ਉਹ ਆ ਰਹੇ ਰੋਡਿਆਂ ਨੂੰ ਆ ਰਹੇ ਸੀ, ਰੋਡੇ ਨੂੰ।
ਉਹ ਵੀ ਰੋਡੇ ਵਾਲੇ ਨੂੰ ਆ ਰਹੇ ਸੀ?
ਹਾਂਜੀ, ਵਾਕਿਆ ਰਹਿੰਦੇ ਨੇ, ਰੋਡਿਆਂ ਬਣਾ ਰਹੇ ਸੀ।
ਇਹਨੂੰ ਉਹਨਾਂ ਫਿਰ ਉਹਨਾਂ
ਟਰੈਕਟਰ ਸੀਗਾ?
ਟਰੈਕਟਰ ਹੀ ਗੱਲਾਂ।
ਪੀਰੂ ਵੱਲੇ ਜਾਣਾ ਸੀ, ਉਹਨਾਂ ਰੋਡੇ ਵੱਲੇ ਆਉਣਾ
ਹਾਂ ਹਾਂ ਹਾਂਜੀ, ਬਾਹਰ ਰਹੇ ਸੀ।
ਹਾਂ ਹਾਂ। ਤੇ ਉਹਨਾਂ ਨੇ ਤੇਜ਼ ਰਫ਼ਤਾਰ ਨਾਲ ਮਾਰਿਆ?
ਤੇ ਉਹ ਤੇਜ਼ ਲਈ ਮੱਠਾ ਲੱਗੀ।
ਕਾਫੀ ਭਜਾਈ ਲਿਆਉਂਦੇ?
ਕਾਫੀ ਲਈ ਜਾਂਦੇ ਭਜਾਈ ਇਹਨਾਂ ਦੇ।
ਕੌਣ ਚਲਾਉਂਦਾ ਕੌਣ ਸੀਗਾ?
ਡਰਾਈਵਰ ਸੀ।
ਇੱਕੋ ਬੰਦਾ?
ਸੀ। ਚਾਰ
ਬੰਦੇ ਇਹ ਬੰਦੇ ਚਾਰ ਸੀ, ਬੰਦਾ ਚਲਾਉਣਾ ਇੱਕ ਸੀ।
ਅੱਛਾ, ਚਾਰ ਬੰਦੇ ਤੇ ਸਵਾਰ ਸੀ ਉਹਦੇ ਤੇ?
ਹਾਂ- ਹਾਂਜੀ ਹਾਂਜੀ, ਡੈਕ ਲੱਗਾ ਸੀ ਉੱਤੇ।
ਹਾਂ ਹਾਂ।
ਆਵਾਜ਼ ਤੇ ਪਤਾ ਨਹੀਂ ਲੱਗਿਆ।
ਅੱਛਾ, ਸਪੀਕਰ ਕਾਫੀ ਜ਼ਿਆਦਾ।
ਹਾਂ ਹਾਂ- ਹਾਂਜੀ, ਜੋੜੀ ਛੱਡ ਵੱਡਾ ਟਰੈਕਟਰ ਸੀ।
ਟਰੈਕਟਰ ਵੱਡਾ ਸੀ।
ਅੱਛਾ ਅੱਛਾ, ਉੱਚੀ ਉੱਚੀ ਗਾਣੇ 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 ਲਾਏ ਸੀ?
ਉਹ ਉੱਚਾ ਲਾਈ ਹੈ ਟਰੈਕਟਰ ਜੋੜੀ ਮ- ਗਾਣੇ ਲਾਏ ਹੋਏ ਉੱਤੇ।
ਅੱਛਾ ਅੱਛਾ।
ਹਾਂਜੀ।
ਤੇ ਉਹਨਾਂ ਪਤਾ ਨਹੀਂ ਲੱਗਾ ਅੱਗੋਂ ਆ ਰਹੀ ਚੀਜ਼?
ਉਹ ਹਾਂ- ਹਾਂਜੀ, ਉਹਨੂੰ ਪਤਾ ਨਹੀਂ ਲੱਗਿਆ ਵੀ ਵਿੱਚ ਮਾਰ ਗਏ ਨੇ।
ਪਤਾ ਨਹੀਂ ਲੱਗਾ, ਜਾਣ ਬੁੱਝ ਕੇ ਉਹਨਾਂ ਮਾਰਿਆ।
ਜਾਨ ਬਚ ਕੇ ਮਾਰ ਗਏ ਨੇ ਵਿੱਚ। ਇਹ ਤਾਂ ਮੈਂ ਕਹਤਾ ਹੈ ਕਿਤਨਾ ਹੈ ਪਾਸਾ ਲਿਆ ਕੇ ਟਰੈਕਟਰ ਨੂੰ ਬਣੇ ਤਾਂ ਮਿਲਾ ਤੇ ਫਿਰ ਲੱਗਦੇ ਤੋਂ ਨਹੀਂ ਥੱਲੇ ਆ ਜਾਣਾ।
ਥੱਲੇ ਆ ਗਏ, ਸਾਰਾ ਥੱਲੇ ਆ ਗਿਆ, ਸਾਰੀ ਲੱਤ ਨੂੰ ਜੀ ਜੀ।
ਹੁਣ ਕਾਰਵਾਈ ਇਹਨਾਂ ਬੰਦੇ ਸਖਤ ਹੋਣੀ ਚਾਹੀਦੀ।
ਆਣੀ ਜੋ ਚੀਜ਼ ਵੀ ਗਰੀਬ ਬੰਦਾ ਵੀ।
ਗਰੀਬ ਬੰਦਾ ਜੀ ਇਹ।
ਠੀਕ।
ਇਹ ਪੱਠੇ ਲੈ ਕੇ ਆ ਰਹੇ ਸੀ ਘਰਾਂ ਨੂੰ।
ਹਾਂ, ਤੁਸੀਂ ਕਿੱਥੇ ਰਹਿੰਦੇ ਹੋ?
ਤੇ ਅਸੀਂ ਵਾਲੀਆਂ ਤੋਂ।
ਬੱਲੀਆਂ ਦਾ?
ਹਾਂਜੀ।
ਅੱਛਾ ਅੱਛਾ। ਇਹ ਘਰੇ ਆ ਰਹੇ ਪੱਠੇ ਲੈ ਕੇ? ਕਿੱਥੋਂ ਆ ਰਹੇ ਸੀਗੇ?
ਹਾਂਜੀ, ਘਰੇ ਆ। ਪੀਰੋਵਾਲ ਤੋਂ।
ਪੀਰੂ ਵਾਲੇ ਤੋਂ?
ਹਾਂਜੀ।
ਤੇ ਕੀ ਅੱਗੋਂ ਵੱਜਿਆ?
ਅੱਗੋਂ ਟਰੈਕਟਰ ਮਾਰਨ ਨੇ ਜ਼ੋਰ ਦੀ, ਉਹ ਬੜਾ ਤੇਜ਼ ਭਜਾਈ ਲਿਆਂਦੇ ਸੀ।
ਕੀ ਲਗਾਇਆ ਸੀ ਉਹਨਾਂ ਨੇ?
ਗਾਣੇ।
ਗਾਣੇ ਲਾਏ ਸੀ?
ਗਾਣੇ ਬੜੇ ਉੱਚੇ ਉੱਚੇ ਲਾਏ ਹੋਏ ਸੀ ਉਹਨਾਂ।
ਅੱਛਾ ਅੱਛਾ। ਟਰੈਕਟਰ ਭਜਾਈ ਲਿਆਉਂਦੇ?
ਹਾਂਜੀ, ਭਜਾਈ ਲਿਆਂਦੇ ਸੀ ਟਰੈਕਟਰ।
ਤੇ ਕਿੰਨੀ ਬੇਰਹਿਮੀ ਨਾਲ ਮਾਰਿਆ ਨੇ?
ਬੜਾ ਹੀ ਜ਼ੋਰ ਦੀ ਮਾਰੇ ਨੇ ਟਰੈਕਟਰ।
ਬੜੀ ਜ਼ੋਰ ਦੀ ਮਾਰੀ ਟੱਕਰ ਇਹਨਾਂ ਨੇ।
ਹਾਂਜੀ। ਹਾਂਜੀ।
ਤੇ ਮੁੜ ਕੇ ਫਰਾਰ ਹੋ ਗਏ ਨੇ?
ਹਾਂਜੀ, ਉਹ ਫਿਰ ਉਹਨਾਂ ਚੱਕਾ ਵੀ ਨੇ, ਉਹ ਗਏ ਚਲੇ ਉੱਥੋਂ ਦਾ ਜਲਦੀ ਜਲਦੀ।
ਭੱਜ ਗਏ?
ਹਾਂ, ਭੱਜ ਗਏ ਨੇ।
ਅੱਛਾ ਜੀ। ਕੈਮਰੇ ਵੀਡੀਓ ਵੀ ਹੈ ਤੁਹਾਡੇ ਕੋਲ?
ਹਾਂਜੀ, ਵੀਡੀਓ ਵੀ ਹੈਗੀ ਹੈ।
ਕਿੰਨੀ ਜ਼ਬਰਦਸਤ ਟੱਕਰ ਵੱਜੀ?
ਹਾਂਜੀ, ਬੜੀ ਜ਼ਿਆਦਾ ਜ਼ੋਰ ਦੀ ਵੱਜੀ।
ਹੂੰ ਹੂੰ।
ਤੇ ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ।
ਡੈਡੀ ਤੁਹਾਡਾ ਇਕੱਲਾ ਕਰਨ ਵਾਲਾ?
ਹਾਂ, ਮੇਰਾ ਡੈਡੀ ਇਕੱਲਾ ਕਰਨ ਵਾਲਾ, ਮੇਰਾ ਨਿ- ਨਿੱਕਾ ਵੀਰਾ ਹੈ। ਅਸੀਂ ਤਿੰਨ ਭੈਣਾਂ ਆ, ਸਾਡਾ ਹੋਰ ਕਰਨ ਵਾਲਾ ਕੋਈ ਨਹੀਂ ਹੈਗਾ।
ਕੋਈ ਕਾਰਵਾਈ ਨਹੀਂ ਹੋਈ?
ਹਾਂ, ਕੋਈ ਕਾਰਵਾਈ ਹੋ ਹੀ ਨਹੀਂ ਰਹੀ।
ਖੈਰ, ਦੇਖਿਆ ਜਾਵੇ ਤਾਂ ਕਿੰਨੀ ਵਾਰ ਦੇਖਿਆ ਕਿ ਹਮੇਸ਼ਾ ਹੀ ਸੜਕ ਹਾਦਸਿਆਂ ਦੇ ਉੱਤੇ ਜ਼ਿਆਦਾਤਰ ਜਿਹੜੇ ਇਹ ਸੜਕ ਹਾਦਸੇ ਹੁੰਦੇ ਨੇ, ਜਾਂ ਫਿਰ ਆਵਾਰਾ ਪਸ਼ੂਆਂ ਕਰਕੇ ਜਾਂ ਫਿਰ ਤੇਜ਼ ਰਫ਼ਤਾਰੀ ਕਰਕੇ ਵਾਪਰਦੇ ਨੇ। Haqeeqat TV ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।